ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਕਮੀਜ਼ ਦੀ ਸਿਲਾਈ ਲੈ ਕੇ ਆਏ ਆ ਜੀ, ਜੋ ਪਿਛਲੀ ਵੀਡੀਓ 'ਚ ਕਟਿੰਗ ਕਰੀ ਸੀ ਆਪਾਂ suit ਦੀ, ਠੀਕ ਹੈ ਜੀ। ਇਹ ਤੇ ਲੈਸ, ਫਰੰਟ ਤੇ ਲੈਸ ਵੀ ਲਾਉਣੀ ਹੈ ਜੀ, ਕਿਵੇਂ ਲਾਉਣੀ ਹੈ ਉਹ ਵੀ ਦੱਸਾਂਗੇ ਤੁਹਾਨੂੰ, ਠੀਕ ਹੈ ਜੀ। ਚਲੋ ਸ਼ੁਰੂ ਕਰਦੇ ਹਾਂ ਜੀ। ਆਪਾਂ ਨੇ ਇਹ ਮੁਰਲਾ ਪੱਲਾ ਦਿੱਤਾ ਹੈ ਜੀ, ਇਹ ਤੇ ਪਹਿਲਾਂ ਆਪਾਂ ਲੈਸ ਲਾਵਾਂਗੇ ਜੀ ਫਰੰਟ ਤੇ, ਠੀਕ ਹੈ ਜੀ। ਮੈਂ ਪ੍ਰੈਸ ਨਾਲ ਕਰੀਬ ਬਿਠਾ ਲਈ ਹੈ ਜੀ। ਇਹ ਪਿਛਲੀ ਵਾਰੀ ਆਪਾਂ ਨਿਸ਼ਾਨ ਲਾਏ ਸੀ ਨਾ, ਵੀਡੀਓ ਤੁਹਾਨੂੰ ਆਇਆ ਸੀ 4.5 ਇੰਚ ਪਰ, ਉਹਦੇ ਮੈਂ ਪ੍ਰੈਸ ਫੇਰ ਲਈ ਸੀਗੀ। ਇਹ ਕਰੀਜ਼ ਦੇ ਉੱਪਰ ਉੱਪਰ ਹੁਣ ਲੈਸ ਲਾਵਾਂਗੇ। ਇਹ ਲੈਸ ਗੁੰਮ ਕਰਨੀ ਹੈ ਜੀ, ਕਿਵੇਂ ਲੱਗੇ ਤੁਹਾਨੂੰ ਦੱਸਦੇ ਆ ਜੀ, ਠੀਕ ਹੈ। ਆ ਦੇਖੋ ਜੀ, ਕਮੀਜ਼ ਦਾ ਪੱਲਾ ਸਿੱਧਾ, ਜਿਹੜੀ ਲੈਸ ਰੱਖਣੀ ਆਪਾਂ ਪੁੱਠੀ ਲੈਸ ਰੱਖਣੀ ਹੈ ਜੀ। ਆ ਪ੍ਰਿੰਟ ਦੇਖੋ ਲੈਸ ਦਾ, ਮਤਲਬ ਪੁੱਠਾ ਪਾਸਾ ਵੀ ਉੱਪਰ ਰੱਖਣਾ, ਸਿੱਧੇ ਸਿੱਧਾ ਮਿਲਾਉਣਾ ਵਿੱਚ। ਇਹ ਅੰਦਰ ਬਾਹਰ ਰੱਖ ਕੇ ਲਾਉਣੀ ਹੈ ਪਹਿਲਾਂ, ਫਿਰ ਬਾਅਦ ਚ ਗੁੰਮ ਕਰਾਂਗੇ, ਬਾਹਰ ਬਾਹਰ ਕੱਢਾਂਗੇ ਜੀ, ਠੀਕ ਹੈ। ਆ ਸਿਲਾਈ ਦੇਖੋ ਕਿੱਥੇ ਲਾਉਣੀ ਹੈ ਜੀ। ਇਹ ਸਿਲਾਈ ਲਾਉਣੀ ਇਹ ਵਾਲੀ ਕੰਨੀ ਤੇ ਲਾਉਣੀ, ਅੰਦਰ ਬਾਹਰ ਲਾਉਣੀ ਸਿਲਾਈ ਜੀ ਇਹਦੇ, ਠੀਕ ਹੈ। ਕੰਨੀ ਦੇ ਅੰਦਰ ਬਾਹਰ ਸਿਲਾਈ ਲਾਉਣੀ ਹੈ ਜੀ। ਆਪਾਂ ਨੇ ਕਰੀਜ਼ ਦੇ ਉੱਪਰ ਉੱਪਰ ਲੈਸ ਲਾ ਲੈਣੀ ਜੀ। ਆ ਦੇਖੋ, ਆਪਾਂ ਨੇ ਬਿਲਕੁਲ ਕਰੀਜ਼ ਦੇ ਉੱਪਰ ਉੱਪਰ ਲੈ ਕੇ ਜਾਣੀ ਹੈ ਜੀ, ਠੀਕ ਹੈ। ਟੇਢੀ ਨਹੀਂ ਹੋਣੀ ਚਾਹੀਦੀ। ਆਪਾਂ ਲੈਸ ਲਾ ਲਈ ਸੀ ਸਾਰੀ ਕਰੀਜ਼ ਤੇ ਜੀ। ਹੁਣ ਆਪਾਂ ਨੇ ਗੁੰਮ ਕਿਵੇਂ ਕਰਨੀ ਹੈ ਜੀ, ਇਹਨੂੰ ਚੱਕ ਕੇ ਉਲਟਾ ਲੈਣਾ ਜੀ ਲੈਸ ਨੂੰ। ਆਹ ਦੇਖੋ, ਜਿਹੜੀ ਆਪਾਂ ਸਿਲਾਈ ਲਾਈ ਸੀ ਨਾ ਵਿੱਚ ਲਈ ਵਾਲੀ ਸਿਲਾਈ, ਐਦਾਂ ਕਰਕੇ ਇਹਦੇ ਉੱਪਰ ਸਿਲਾਈ ਲਾ ਦਾਂਗੇ ਜੀ ਇੱਕ, ਠੀਕ ਹੈ। ਲਾਗ ਲਾਗ ਪੈ ਜਮਾ ਬਿਲਕੁਲ ਲਾਗ ਲਾਗ ਸਿਲਾਈ ਲਾ ਦਾਂਗੇ, ਸਿੱਧੀ ਸਿਲਾਈ ਲਾਉਣੀ ਹੈ ਬਿਲਕੁਲ। ਕੱਪੜਾ ਬਿਲਕੁਲ ਨਹੀਂ ਖਿੱਚਣਾ ਹੈਗਾ, ਸੈੱਟ ਕਰ ਕਰਕੇ ਬਸ ਉਲਟਾ ਉਲਟਾ ਕੇ ਆਪਾਂ ਲਾ ਦੇਣੀ ਤਾਂ ਕਿ ਬਾਹਰ ਵੱਲ ਆ ਜਾਵੇ। ਐਦਾਂ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲੈਣੀ। ਆਪਾਂ ਇਹ ਸਾਰੀ ਲੈਸ ਕੰਪਲੀਟ ਕਰ ਲਈ ਹੈ ਜੀ, ਦੋਨੇ ਪਾਸੇ ਲਾ ਲਈ ਸੀਗੀ, ਠੀਕ ਹੈ। ਇਹ ਬਿਲਕੁਲ ਸਿੱਧੀਆਂ ਸਿਲਾਈਆਂ ਲਾਉਣੀਆਂ ਹੈ ਜੀ ਸਾਰੀਆਂ, ਆ ਦੇਖੋ, ਠੀਕ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਪਲੇਟਾਂ ਪਾਵਾਂਗੇ ਜੀ, ਠੀਕ ਹੈ। ਕਮੀਜ਼ ਨੂੰ ਉਲਟਾ ਲੈਂਦੇ ਆ ਜੀ। ਹੁਣ ਆਪਾਂ ਪਹਿਲਾਂ ਪਲੇਟਾਂ ਨਿਸ਼ਾਨ ਦੇਖ ਲੈਣੇ ਸੈੱਟ ਹੈਗੇ ਆ ਜੇ। ਕਈ ਵਾਰ ਨਿਸ਼ਾਨ ਨਾ ਇੱਧਰ ਉੱਧਰ ਚਲਾ ਜਾਂਦਾ ਹੈ, ਉਹ ਸੈੱਟ ਕਰਕੇ ਪਾ ਲੈਂਦੇ ਜੀ ਆਪਾਂ। ਆਪਾਂ ਇਹ ਪਲੇਟਾਂ ਪਾਉਣੀ ਸ਼ੁਰੂ ਕਰਦੇ ਹਾਂ ਜੀ। ਹੁਣ ਸਭ ਤੋਂ ਪਹਿਲਾਂ ਪਲੇਟਾਂ ਪਾਵਾਂਗੇ, ਸਿੱਧੀਆਂ ਪਲੇਟਾਂ ਪਾਉਣੀਆਂ ਜੀ ਆਪਾਂ ਨੇ, ਚਾਲ ਬਰੀਕ ਰੱਖਣੀ ਹਮੇਸ਼ਾ, ਠੀਕ ਹੈ। ਆਹ ਪਲੇਟਾਂ ਜਿਹੜਾ ਕੱਪੜਾ ਲਾਉਣਾ ਹੀ ਲਾਉਣਾ ਹੈ ਜੀ, ਇਹ ਕੱਪੜਾ ਸ਼ਰਿੰਕ ਨਹੀਂ ਹੁੰਦਾ ਹੈਗਾ ਜੀ ਬਿਲਕੁਲ ਵੀ।
ਸਟਾਰਟ ਜਦੋਂ ਕਰਨੀ ਹੈ, ਪਲੇਟਾਂ ਬਰੀਕ ਰੱਖਣੀ ਹੈ, ਚੱਕਣਾ ਕੱਪੜਾ ਤੇ ਸੈਂਟਰ 'ਤੇ ਆ ਕੇ ਥੋੜਾ ਜਿਹਾ ਵੱਧ ਕੱਪੜਾ ਚੱਕਣਾ, ਅੱਧਾ ਇੰਚ ਦਾ। ਆ ਦੇਖੋ, ਫਿਰ ਐਂਡ 'ਚ ਆ ਕੇ ਆਪਾਂ ਨੇ ਬਰੀਕ ਕਰ ਦੇਣੀ, ਠੀਕ ਹੈ ਜੀ। ਐਦਾਂ ਪਲੇਟਾਂ ਪਾਉਣੀਆਂ। ਪਹਿਲਾਂ ਦੋਨੇ ਫਰੰਟ ਦੀ ਪਲੇਟਾਂ ਪਾ ਲੈਣੀ ਸਿੱਧੀਆਂ ਤੇ ਬਾਕੀ ਤਿਰਛੀਆਂ ਬਾਅਦ ਚ ਪਾਉਣੀ ਹੈ ਜੀ ਆਪਾਂ। ਪੁਆਇੰਟ ਟੂ ਪੁਆਇੰਟ ਚੱਕ ਲੈਣਾ ਕੱਪੜਾ। ਬਾਹਰ ਆ ਕੇ ਥੋੜਾ ਜਿਹਾ ਘੁਮਾ ਦਿਆ ਕਰੋ ਮਸ਼ੀਨ ਨੂੰ, ਤਾਂ ਕਿ ਧਾਗੇ ਨੂੰ ਵੱਟ ਪੈ ਜਾਂਦਾ ਜੀ ਇੱਥੇ, ਫਿਰ ਖੁੱਲਦੀ ਨਹੀਂ ਹੈਗੀ ਪਲੇਟ। ਦੋਨੇ ਪਲੇਟਾਂ ਪਾ ਚੁੱਕੀਆਂ ਆਪਣੀਆਂ, ਤੇ ਤਿਰਛੀਆਂ ਪਲੇਟਾਂ ਪਾਵਾਂਗੇ ਜੀ। ਹੁਣ ਤਿਰਛੀਆਂ ਪਲੇਟਾਂ ਪਾਉਣੀਆਂ ਜੀ, ਪੈਰ ਪੈਰ ਦੀ ਸਿਲਾਈ ਨਾਲ ਪਾਉਣੀ ਹੈ ਪਲੇਟਾਂ। ਐਂਡ ਜਾ ਕੇ ਬਿਲਕੁਲ ਬਾਹਰ ਕੱਢ ਦੇਣੀ ਹੈ ਜੀ ਇਹ। ਇੱਥੇ ਆ ਕੇ ਥੋੜੀ ਮਸ਼ੀਨ ਘੁਮਾ ਦੇਣੀ ਤਾਂ ਕਿ ਧਾਗਾ ਨਾ ਫਿਰ ਵੱਟ ਚੜ ਜਾਂਦਾ, ਫਿਰ ਖੁੱਲਦਾ ਨਹੀਂ ਹੈਗਾ। ਇਹ ਹਮੇਸ਼ਾ ਕਰਿਆ ਕਰੋ, ਥੋੜੀ ਬਾਹਰ ਆ ਕੇ ਮਸ਼ੀਨ ਘੁਮਾਇਆ ਕਰੋ ਤਾਂ ਕਿ ਧਾਗੇ ਨੂੰ ਬਟਾ ਚੜ ਜਾਵੇ। ਸਾਰੀਆਂ ਪਲੇਟਾਂ ਆਪਾਂ ਇਦਾਂ ਹੀ ਪਾ ਲਾਂਗੇ ਜੀ ਸਾਰੀਆਂ, ਠੀਕ ਹੈ। ਜਿਹੜੀ ਆਪਣੇ ਮੋਢੇ ਵਾਲੀ ਪਲੇਟ ਪਾਉਣੀ ਹੈ ਨਾ, ਇੱਥੇ ਥੋੜਾ ਕੱਪੜਾ ਵੱਧ ਚੱਕਿਆ ਕਰੋ ਜੀ, ਮਤਲਬ ਅੱਧਾ ਕੁ ਇੰਚ ਵੱਧ ਚੱਕਿਆ ਕਰੋ ਕੱਪੜਾ, ਐਕਸਟਰਾ ਕੱਪੜਾ ਚੱਕਿਆ ਕਰੋ। ਜਦੋਂ ਆਪਾਂ ਬਾਂਹ ਵਾਲੇ ਕੱਪੜੇ ਢਿੱਲ ਜੀ ਪੈ ਜਾਂਦੀ ਹੈ ਜੀ, ਫਿਰ ਉਹ ਪੈਂਦੀ ਨਹੀਂ। ਥੋੜਾ ਜਿਹਾ ਕੱਪੜਾ ਨਾ ਵੱਧ ਚੱਕਣਾ ਇੱਥੋਂ, ਠੀਕ ਹੈ। ਪੈਰ ਨਾਲ ਵੱਧ ਚੱਕਿਆ ਕੱਪੜਾ। ਆਪਣੇ ਫਰੰਟ ਵਾਲੇ ਪੱਲੇ ਸਾਰੀਆਂ ਪਲੇਟਾਂ ਪਾ ਲਈਆਂ ਜੀ, ਤਿਰਛੀਆਂ ਪਲੇਟਾਂ ਵੀ ਪੈ ਗਈਆਂ ਦੇਖੋ, ਤੇ ਸਿੱਧੀਆਂ ਪਲੇਟਾਂ ਵੀ ਪੈ ਗਈਆਂ, ਠੀਕ ਹੈ। ਵਿੱਚ ਨਹੀਂ ਆਈਆਂ ਬਿਲਕੁਲ ਸਿਲਾਈ ਦੇ। ਜਿਹੜੀ ਆਪਾਂ ਲੈਸ ਲਾਈ ਉਹ ਸੈਂਟਰ ਲੰਘ ਗਈ ਪਲੇਟਾਂ ਦੇ, ਠੀਕ ਹੈ ਜੀ। ਇਸੀ ਤਰ੍ਹਾਂ ਆਪਾਂ ਹੁਣ ਗਲ ਵੀ ਬਣਾ ਲੈਣੇ, ਪਹਿਲਾਂ ਫਰੰਟ ਦੇ ਪੱਲਾ ਕੰਪਲੀਟ ਕਰ ਲਵਾਂਗੇ ਜੀ। ਫਰੰਟ ਦੇ ਗਲ ਲਾ ਦਿੰਦੇ ਆ ਜੀ, ਗਲਾ ਜੜਦੇ ਆਪਾਂ। ਇਹ ਗਲ ਦਾ ਇਹ ਡਿਜ਼ਾਈਨ ਪਾਉਣਾ ਜੀ ਵਿੱਚ। ਇਹ 12.5 ਇੰਚ ਮੈਂ ਕਟਿੰਗ ਕਰੀ ਸੀਗੀ, 3 ਇੰਚ ਚੜਾਈ ਹੈ, ਭਾਵੇਂ 6 ਇੰਚ ਹੈ ਜੀ ਚੌੜਾ, ਤੇ 12.5 ਇੰਚ ਕਟਿੰਗ ਕਰੀ ਹੈ ਜੀ। ਇਹ ਜੀ ਥੋੜਾ ਡਿਜ਼ਾਈਨ ਵੀ ਭਰਨਾ ਹੈ ਤੇ ਇਹ ਗਲਾ ਜੜਦੇ ਆ ਜੀ ਆਪਾਂ। ਆਪਾਂ ਇਹ ਗਲ ਦਾ ਸੈਂਟਰ ਰੱਖ ਕੇ ਨਾ, ਕਮੀਜ਼ ਦੇ ਸੈਂਟਰ 'ਚ ਟੱਕ ਨਾਲ ਟੱਕ ਮਿਲਾ ਕੇ ਆਪਾਂ ਗਲਾ ਰੱਖ ਲਿਆ ਜੀ, ਠੀਕ ਹੈ। ਉਹਦੇ ਸੇਫਟੀ ਪਿੰਨ ਵੀ ਲਾ ਸਕਦੇ ਆ, ਬਟ ਮੈਂ ਬੜੀ ਸੂਈ ਲਾ ਲਈ। ਤੇ ਆਪਾਂ ਨਾਲ ਨਾਲ ਲੈ ਕੇ ਜਾਣੀ ਮਸ਼ੀਨ, ਬੁਕਰਮ ਬਿਲਕੁਲ ਉੱਪਰ ਚੜਾਉਣੀ ਹੈਗੀ। ਨਾਲ ਨਾਲ ਲੈ ਕੇ ਜਾ ਕੇ ਆ ਦੇਖੋ, ਇੱਥੇ ਸੈਂਟਰ ਕਰ ਲਿਆ ਸੀਗਾ, ਨਿਸ਼ਾਨ ਲਾ ਲਿਆ।
ਠੀਕ ਹੈ ਜੀ, ਐਦਾਂ ਨਾਲ ਨਾਲ ਸਿਲਾਈ ਲਾਉਣੀ, ਬੁਕਰਮ ਬਿਲਕੁਲ ਵੀ ਉੱਪਰ ਨਹੀਂ ਲੈ ਕੇ ਜਾਣੀ ਹੈਗੀ। ਤੇ ਆਪਾਂ ਪੈਰ ਪੈਰ ਰੱਖ ਕੇ ਕੱਟ ਕਰ ਲਾਂਗੇ ਸਾਰਾ ਗਲਾ। ਆਪਾਂ ਇਹ ਪੈਰ ਪੈਰ ਰੱਖ ਕੇ ਸਾਰਾ ਗਲਾ ਕਟਿੰਗ ਕਰ ਲੈਣਾ ਜੀ। ਇਹ ਸੈਂਟਰ ਵਾਧੂ ਕੱਪੜਾ ਜੀ ਸਭ ਕੱਢ ਦੇਣਾ ਜੀ ਬਾਹਰ। ਠੀਕ ਹੈ ਜੀ। ਆ ਦੇਖੋ, ਟੱਕ ਬਿਲਕੁਲ ਖੂੰਜਿਆਂ 'ਚ ਕਾਰਨਰ 'ਚ ਕੱਟਣਾ ਬਿਲਕੁਲ ਵੀ, ਤਾਂ ਕਿ ਆਸਾਨੀ ਨਾਲ ਮੁੜ ਜਾਵੇ। ਠੀਕ ਹੈ, ਐਦਾਂ ਕੱਟ ਕੇ ਆਪਾਂ ਇਹਦਾ ਕੱਪੜਾ ਮੋੜ ਲਾਂਗੇ ਸਾਰੇ। ਚਾਹੇ ਤੇ ਆਪਾਂ ਪ੍ਰੈਸ ਘੁਮਾ ਲਓ ਜੀ, ਚਾਹੇ ਆਪਾਂ ਇੱਕ ਸਿਲਾਈ ਲਾ ਸਕਦੇ ਹਾਂ। ਇਹ ਨਾਲ ਨਾਲ ਆਪਾਂ ਲੈਸ ਲਾਵਾਂਗੇ। ਆਪਾਂ ਇਹ ਗਲਾ ਵਿੱਚੋਂ ਫੋਲਡ ਕਰ ਲਿਆ ਸੀ। ਆਪਾਂ ਇਹ ਹੁਣ ਗਲ ਤੇ ਲੈਸ ਲਾਵਾਂਗੇ। ਪਹਿਲਾਂ ਅਲੱਗ ਅਲੱਗ ਲੈਸ ਲਾਣੀ ਸਾਰੇ, ਠੀਕ ਹੈ। ਇਹ ਕੱਪੜਾ ਮੈਂ ਅੰਦਰ ਬਾਹਰ ਮੋੜ ਲਿਆ ਸੀਗਾ ਸਿਲਾਈ ਲਾ ਕੇ, ਚਾਹੇ ਪ੍ਰੈਸ ਵੀ ਕਰ ਸਕਦੇ ਚੰਗੀ ਤਰ੍ਹਾਂ ਐਨ। ਨਾਲ ਨਾਲ ਲੈਸ ਲਾਣੀ ਬਿਲਕੁਲ। ਇੱਥੋਂ ਕੱਟ ਕਰ ਲਾਂਗੇ। ਇਸ ਤਰ੍ਹਾਂ ਆਪਾਂ ਦੂਜੇ ਪਾਸੇ ਲਾ ਲਾਂਗੇ ਲੈਸ। ਆਪਾਂ ਇਹ ਦੋਨੇ ਪਾਸੇ ਲੈਸ ਲਾ ਲੈਣੀ ਗਲ ਦੇ। ਠੀਕ ਹੈ, ਬਾਅਦ ਚ ਆਪਾਂ ਡਿਜ਼ਾਈਨ ਭਰਾਂਗੇ ਵਿੱਚ ਇਹਦੇ। ਠੀਕ ਹੈ ਜੀ, ਆ ਦੇਖੋ ਲੈਸ ਲੱਗ ਗਈ ਹੈ ਜੀ। ਜਿੰਨਾ ਆਪਾਂ ਨੇ ਗਲ ਰੱਖਣਾ, 7 ਇੰਚ ਰੱਖਣਾ, 6.5 ਰੱਖਣਾ, 7.5 ਰੱਖਣਾ, ਉਹ ਰੱਖ ਕੇ ਬਾਕੀ ਆਪਾਂ ਨੇ ਵਿੱਚ ਡਿਜ਼ਾਈਨ ਭਰ ਦੇਣਾ ਜੀ। ਠੀਕ ਹੈ, ਆਪਾਂ ਇਹ ਡਿਜ਼ਾਈਨ ਤਿਆਰ ਕਰਦੇ ਹਾਂ ਜੀ। ਛੋਟੀਆਂ ਛੋਟੀਆਂ ਸਿਲਾਈਆਂ ਲਾ ਕੇ ਅੱਧਾ ਅੱਧਾ ਇੰਚ ਦਾ ਆਪਾਂ ਡਿਜ਼ਾਈਨ ਸਾਰੇ ਚ ਪਾ ਲੈਣਾ। ਆਹ ਹੇਠਾਂ ਮੈਂ ਪੈਚ ਲਾ ਲਿਆ ਸੀ ਕੱਪੜੇ ਤੇ। ਠੀਕ ਹੈ, ਆ ਦੇਖੋ ਅੱਧਾ ਅੱਧਾ ਇੰਚ ਦਾ ਆਪਾਂ ਨੇ ਪੈਚ ਤਿਆਰ ਕਰ ਲੈਣਾ ਜੀ। ਸਿਰਫ 5 ਇੰਚ ਲੱਗਣਾ ਜੀ ਆਪਣੇ, 7 ਇੰਚ ਦਾ ਗਲਾ ਹੀ ਹੁੰਦਾ ਜੀ। 12.5 ਕਟਿੰਗ ਕਰੀ ਸੀ ਮੈਂ। ਆਹ ਡਿਜ਼ਾਈਨ ਤਿਆਰ ਕਰ ਲਿਆ ਸੀ ਆਪਾਂ ਛੋਟੀ ਛੋਟੀ ਸਲਾਈਆਂ ਲਾ ਕੇ, ਅੱਧਾ ਅੱਧਾ ਇੰਚ ਵਿੱਚ ਗੈਪ ਹੈ ਜੀ, ਠੀਕ ਹੈ। ਹੁਣ ਆਪਾਂ ਗਲ ਦੇ ਨੀਚੇ ਲਾਉਣੇ ਜੀ, ਕੱਪੜੇ ਦੇ ਉੱਪਰ ਰੱਖਦੇ ਆਪਾਂ। 7 ਇੰਚ ਰੱਖਿਆ ਜੀ ਮੈਂ ਲੰਬਾਈ ਗਲ ਦੀ, 6.5 ਰਹਿ ਜਾਵੇ, ਗਲੇ ਛੋਟੇ ਪਾਉਣੇ ਆ ਜੀ, ਠੀਕ ਹੈ। ਇੱਧਰ ਵੀ 7 ਇੰਚ ਨਿਸ਼ਾਨੀ ਲਾ ਲਈ ਜੀ, ਸੈੱਟ ਕਰਕੇ ਰੱਖ ਲੈਣਾ ਜੀ। ਤਾਂ ਸੇਫਟੀ ਪਿੰਨ ਦੀ ਹੈਲਪ ਨਾਲ ਵੀ ਤੁਸੀਂ ਲਾ ਸਕਦੇ ਹੋ। ਆਪਾਂ ਨੇ ਗਲ ਕੰਪਲੀਟ ਕਰ ਲਿਆ ਜੀ, ਠੀਕ ਹੈ ਜੀ। ਵਿੱਚ ਲਾ ਭਰਤਾ ਸੀਗਾ, ਇਹਦੇ ਮੈਂ ਬਟਨ ਵੀ ਲਾਉਣੇ ਆ ਜੀ 4, ਠੀਕ ਹੈ। 1 1 ਛੱਡ ਕੇ ਬਟਨ ਲਾਵਾਂਗੇ ਸਾਰੇ, ਠੀਕ ਹੈ। ਐਦਾਂ ਆਪਣਾ ਗਲਾ ਕੰਪਲੀਟ ਹੋ ਜਾਊਗਾ ਜੀ। ਹੁਣ ਪਿਛਲੇ ਪੱਲੇ ਪਰ ਆਉਣੇ ਆ ਜੀ, ਬੈਕ ਦੀ ਪਲੇਟਾਂ ਪਾਉਣੇ ਆ, ਠੀਕ ਹੈ। ਇਹ ਆਪਾਂ ਪਿਛਲੇ ਪੱਲੇ ਪਲੇਟਾਂ ਪਾ ਲੈਂਦੇ ਆ ਜੀ ਹੁਣ, ਠੀਕ ਹੈ। ਚਾਲ ਵੀ ਇੱਥੇ ਬਰੀਕ ਹੀ ਰੱਖਣੀ ਆ। ਆਪਾਂ ਪਿਛਲੇ ਪੱਲੇ ਪਲੇਟਾਂ ਪਾ ਲਈਆਂ ਜੀ। ਹੁਣ ਆਪਾਂ ਗਲ 'ਚ ਲੀਰ ਲਾਵਾਂਗੇ ਜੀ। ਇਹਨੂੰ ਰੇਵ ਟੇਪ ਲੱਗਣੀ ਹੈ ਜੀ। ਰੇਵ ਲੀਰ ਕਿਵੇਂ ਕੱਟਣੀ ਹੈ ਉਹ ਤੁਹਾਨੂੰ ਦੱਸਦੇ ਆ ਜੀ। ਆਪਾਂ ਚੌਰਸ ਪੀਸ ਲੈ ਕੇ ਇਹਦੇ ਰੇਵ ਟੇਪ ਕੱਟਣੀ ਹੈ ਜੀ ਆਪਾਂ ਨੇ। ਕਿਵੇਂ ਲੀਰ ਕੱਟਣੀ ਰੇਵ, ਆ ਦੇਖੋ। ਕਾਰਨਰ ਤੇ ਆਪਾਂ ਰੇਵ ਕਰ ਲੈਣਾ ਕੱਪੜਾ ਇਦਾਂ ਤੈਅ ਲਾ ਕੇ ਜੀ, ਠੀਕ ਹੈ। ਐਦਾਂ ਆਪਣੀ ਰੇਵ ਟੇਪ ਨਿਕਲ ਆਊਗੀ ਜੀ। ਰੇਵ ਲੀਰ ਲਾਈ ਹੋਈ ਵਧੀਆ ਲੱਗਦੀ ਹੈ। ਆ ਦੇਖੋ, ਆਪਾਂ ਰੇਵ ਲੀਰ ਕਟਿੰਗ ਕਰ ਲਈ ਜੀ ਆਪਾਂ ਨੇ, ਠੀਕ ਹੈ। ਜੇ ਘੱਟ ਹੋਵੇ ਆਪਾਂ ਜੋੜ ਕਿਵੇਂ ਪਾਈ ਆਪਾਂ ਇਹ ਰੇਵ ਵਿੱਚ, ਇਹ ਵੀ ਰੇਵ 'ਚ ਹੀ ਆਪਾਂ ਜੋੜ ਪਾਉਣਾ ਹੈ। ਜੇ ਆਪਾਂ ਰੇਵ ਲੀਰ ਲਾ ਰਹੇ ਹਾਂ ਤਾਂ ਰੇਵ 'ਚ ਹੀ ਜੋੜ ਪਾਉਣਾ। ਦੇਖੋ, ਜਦੋਂ ਆਪਣੇ ਕੱਪੜੇ ਦੀ ਇਹ ਸ਼ੇਪ ਬਣ ਜਾਵੇ ਉਦੋਂ ਜੋੜ ਲੱਗਦਾ ਜੀ। ਇੱਕ ਪਾਸਾ ਸਿੱਧਾ ਤੇ ਇੱਕ ਪਾਸਾ ਪੁੱਠਾ ਰੱਖ ਕੇ, ਠੀਕ ਹੈ। ਐਦਾਂ ਆਪਾਂ ਜੋੜ ਲਾ ਲਾਂਗੇ ਇਹਨੂੰ। ਜੇ ਘੱਟ ਜੇ ਤਾਂ ਜੋੜ ਲਾਉਣਾ, ਜੇ ਪੂਰੀ ਹੋਏ ਫੇਰ ਜੋੜ ਨਹੀਂ ਲਾਉਣਾ ਹੈ। ਜੇ ਦੱਸਣ ਵਾਸਤੇ ਲਾ ਰਹੀ ਹਾਂ ਮੈਂ ਜੋੜ। ਜੇ ਘੱਟ ਕੱਪੜੇ ਬਣ ਜਾਵੇ ਤਾਂ ਕਿਵੇਂ ਜੋੜ ਲਾਉਣਾ ਜੀ। ਆ ਦੇਖੋ, ਸਿੱਧੀ ਹੋ ਜਾਂਦੀ ਹੈ ਜੀ ਫਿਰ, ਠੀਕ ਹੈ। ਹੁਣ ਆਪਾਂ ਇਹਨੂੰ ਡਬਲ ਕਰਕੇ ਫੋਲਡ ਕਰ ਲੈਣਾ ਇਦਾਂ ਤੇ ਇਦਾਂ ਦਾ ਰੱਖ ਕੇ ਨਾਲ ਨਾਲ ਘੁਮਾਣੀ ਕਰਦੇ। ਜਦੋਂ ਆਪਾਂ ਲੀਰ ਲਾਉਣ ਲੱਗਣਾ ਹੈ ਜੀ ਗਲ ਤੇ, ਤਾਂ ਨਾ ਤਾਂ ਇਹ ਬਹੁਤਾ ਖਿੱਚਣਾ ਹੈ ਜੀ, ਕਿਉਂਕਿ ਰੇਵ 'ਚ ਕਟਿੰਗ ਹੋਈ ਹੋਈ ਹੈ ਜੀ, ਠੀਕ ਹੈ। ਨਾ ਢਿੱਲ ਛੱਡਣੀ ਹੈ, ਬਿਲਕੁਲ ਨਾਰਮਲ ਹੱਥਾਂ ਨਾਲ ਲਾਉਣੀ ਹੈ ਜੀ ਇਹ, ਠੀਕ ਹੈ। ਪੈਰ ਪੈਰ ਸਿਲਾਈ ਲਾ ਦੇਣੀ ਜੀ ਨਾਲ ਨਾਲ। ਆ ਦੇਖੋ, ਸਾਰੇ ਆਪਾਂ ਘੁਮਾ ਦਾਂਗੇ। ਇਹ ਪੈਰ ਪੈਰ ਸਿਲਾਈ ਲਾਈ ਹੈ ਜੀ ਮੈਂ, ਆ ਦੇਖੋ।
ਹਾਂਜੀ, ਗਲ ਨੂੰ ਲੀਰ ਲਾ ਲਈ ਹੈ ਜੀ। ਉਹਦੇ ਬਾਅਦ ਟੱਕ ਲਾ ਲੈਣੀ ਜੀ ਆਪਾਂ ਬਰੀਕ ਬਰੀਕ ਕਰਕੇ ਸਾਰੇ ਪਾਸੇ ਜੀ, ਠੀਕ ਹੈ, ਤੇ ਮੁੜਨ ਦੀ ਆਸਾਨੀ ਹੋਵੇ। ਹੁਣ ਆਪਾਂ ਨੇ ਇਹ ਲੀਰ ਦੱਬਣੀ ਹੈ ਜੀ, ਇੱਕ ਵਾਰ ਦੱਬ ਕੇ ਨਾ ਸਾਰੀ ਉਹ ਆਹ ਦੇਖੋ, ਮੇਨ ਕਾਰਨ ਇਹ ਆ ਕੱਪੜਾ ਦੱਬਣਾ ਜੀ ਆਪਾਂ ਨੇ, ਠੀਕ ਹੈ, ਤਾਂ ਕਿ ਆਸਾਨੀ ਨਾਲ ਮੁੜ ਜਾਵੇ ਅੰਦਰ ਨੂੰ। ਆਪਾਂ ਇਹ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਹੈ ਜੀ, ਠੀਕ ਹੈ ਜੀ। ਆਹ ਦੇਖੋ, ਸਾਰੀ ਸਿਲਾਈ ਕੰਪਲੀਟ ਹੋ ਗਈ ਜੀ। ਇਹ ਆਸਾਨੀ ਨਾਲ ਮੁੜ ਜਾਂਦਾ ਜੀ ਗਲਾ ਇਹ। ਇੱਥੇ ਆਪਾਂ ਤਰਪਾਈ ਹੋ ਜਾਣੀ ਸਾਰੇ ਜੀ, ਠੀਕ ਹੈ ਜੀ। ਹੁਣ ਆਪਾਂ ਤੀਰਾ ਜੜਾਂਗੇ ਜੀ। ਆਪਾਂ ਇਹ ਤੀਰਾ ਜੜਨ ਲੱਗੇ ਹਾਂ। ਹੁਣ ਕਰਨਾ ਕੀ ਹੈ ਜੀ ਆਪਾਂ ਨੇ, ਜਿਹੜਾ ਪਿਛਲਾ ਗਲਾ ਆਪਾਂ ਨੇ ਖੋਲ ਕੇ ਰੱਖ ਲਿਆ ਜੀ, ਮੂਹਰਲੇ ਗਲੇ ਤੇ ਲੈਸ ਲਾਈ ਸੀ, ਇਸ ਦਾ ਫੋਲਡ ਪਹਿਲਾਂ ਹੀ ਫੋਲਡ ਹੋਇਆ ਸੀ, ਠੀਕ ਹੈ। ਜਿਹੜੀ ਆਪਣੀ ਸਿਲਾਈ ਲੱਗੀ ਹੋਈ ਹੈ ਨਾ ਤੀਰੇ ਪਿਛਲੇ ਦੀ, ਗਲ ਦੀ ਸਿਲਾਈ ਲੱਗੀ ਹੋਈ ਹੈ, ਉਹਦੇ ਪਿੱਛੇ ਰੱਖਣਾ ਜੀ ਆਪਾਂ ਨੇ, ਠੀਕ ਹੈ। ਉੱਪਰ ਚੜਾਉਣਾ ਹੈਗਾ, ਤੁਹਾਨੂੰ ਦਿਖਾਉਣੀ ਹੈ ਜੀ ਮੈਂ। ਐਦਾਂ ਹੀ ਆਪਾਂ ਨੇ ਆਹ ਦੇਖੋ, ਜਿਹੜੀ ਆਪਾਂ ਨੇ ਲੀਰ ਲਾਈ ਹੋਈ ਹੈ ਨਾ ਗਲ ਨੂੰ, ਉਹ ਤੋਂ ਪਿੱਛੇ ਹੀ ਰੱਖਣਾ ਜੀ ਆਹ ਮੂਹਰਲਾ ਗਲ, ਠੀਕ ਹੈ। ਐਦਾਂ ਫੜ ਲੈਣਾ ਤੇ ਸਿਲਾਈ ਲਾ ਦੇਣੀ, ਠੀਕ ਹੈ। ਇਹ ਸਿਲਾਈ ਨੂੰ ਆਪਾਂ ਡਬਲ ਕਰਨਾ ਹੈ ਜੀ। ਕਿਸੇ suit ਦੀ ਸਿਲਾਈ ਮੋਢੇ ਜੜਨ ਤੀਰਾ ਜੜਨਾ ਹੈ ਜੀ, ਤਾਂ ਉਹਨੂੰ ਡਬਲ ਕਰਨਾ ਹੈ ਹਮੇਸ਼ਾ ਹੀ। ਆ ਦੇਖੋ, ਸਿੱਧੇ ਪਾਸੇ ਦੇਖੋ, ਆਪਾਂ ਇਹ ਕੱਪੜਾ ਇਦਾਂ ਫੋਲਡ ਕਰ ਲੈਣਾ ਪਿਛਲਾ ਗਲਾ ਤੇ ਐਦਾਂ ਆਣਾ ਸਫਾਈ ਨਾਲ, ਠੀਕ ਹੈ ਜੀ। ਤੇ ਇਦਾਂ ਆਪਾਂ ਤਰਪਾਈ ਕਰਨੀ ਸਾਰੇ ਪਾਸੇ, ਠੀਕ ਹੈ। ਹੁਣ ਆਪਾਂ ਫਿਟਿੰਗ ਕਰਦੇ ਹਾਂ suit ਦੀ। ਕਮੀਜ਼ ਦੀ ਫਿਟਿੰਗ ਇੱਕ ਵਾਰੀ ਫੇਰ ਦੇਖ ਲਓ ਜੀ। 20 ਇੰਚ ਛਾਤੀ ਹੈ ਜੀ, ਕਮਰ 17.5 ਤੇ ਹਿੱਪ 22 ਹੈ। ਇਹਦੇ ਅਕੋਰਡਿੰਗ ਹੀ ਆਪਾਂ ਨਿਸ਼ਾਨ ਲਾਵਾਂਗੇ ਜੀ ਫਿਟਿੰਗ ਦਾ। ਅਸੀਂ ਕਮੀਜ਼ ਦੇ ਫਿਟਿੰਗ ਦੇ ਨਿਸ਼ਾਨ ਲਾ ਲਏ ਸੀਗੇ। ਹੁਣ ਤੁਸੀਂ ਕਰਨਾ ਕੀ ਹੈ, ਜਦੋਂ ਵੀ ਆਪਾਂ ਫਿਟਿੰਗ ਨਿਸ਼ਾਨ ਲਾਉਣੇ ਆ ਜੀ, ਸਭ ਤੋਂ ਪਹਿਲਾਂ ਆਪਾਂ ਆਹ ਨਾਪ ਕੇ ਦੇਖਣਾ, ਜਦੋਂ ਕਮਰ ਦਾ ਨਿਸ਼ਾਨ ਲਾਉਣਾ ਵੀ ਪਲੇਟਾਂ ਤੱਕ ਵੀ ਸਹੀ ਹੈਗਾ ਏ। ਇਹ 5.5 ਆਉਂਦਾ ਹੈ ਜੀ, ਵੀ ਪਲੇਟਾਂ ਸੈਂਟਰ 'ਚ ਹੈਗੀਆਂ। ਐਦਾਂ ਹੀ ਆਪਾਂ ਨੇ ਦੂਜੇ ਪਾਸੇ ਨਾਪ ਲੈਣਾ ਜੀ, ਇਹ ਵੀ ਆਪਣਾ 5.5 ਇੰਚ ਹੈ ਜੀ, ਠੀਕ ਹੈ। ਇਸ ਤਰ੍ਹਾਂ ਕਰਨ ਨਾਲ ਆਪਣੀਆਂ ਜਿਹੜੀ ਪਲੇਟਾਂ ਹੋਣਗੀਆਂ ਸਾਹਮਣੇ ਸੈਂਟਰ 'ਚ ਆਉਣਗੀਆਂ, ਘੱਟ ਵੱਧ ਟੇਢੀਆਂ ਨਹੀਂ ਜਾਣਗੀਆਂ ਹੈਗੀਆਂ। ਕਈ ਵਾਰੀ ਆਪਾਂ ਇੱਕ ਪਾਸੇ ਜਾਣ ਲੱਗ ਜਾਂਦੇ ਪਲੇਟਾਂ। ਇਹ ਨਾਪ ਕੇ ਜ਼ਰੂਰ ਕਰਿਆ ਕਰੋ, ਇੱਥੋਂ ਵੀ ਅੱਧਾ ਇੰਚ ਵੱਧ ਰੱਖਣਾ ਹੈ ਜੀ, ਠੀਕ ਹੈ। ਹੁਣ ਆਹ ਦੇਖੋ, ਜਿਹੜੀ ਫੀਟਿੰਗ ਮੈਂ ਨਿਸ਼ਾਨ ਲਾਏ ਸੀਗੇ, ਅੱਧਾ ਇੰਚ ਹੈ ਨੀਚੇ ਆ ਕੱਪੜਾ ਮੁਰਲਾ, ਕਿਉਂਕਿ ਜਿਹੜੇ ਮੈਂ ਟੱਕ ਨਾਲ ਟੱਕ ਮਿਲਾਏ ਆ ਜੀ, ਜਿਹੜਾ ਦੱਸਦੀ ਹੁੰਦੀ ਮੈਂ ਟੱਕ ਨਾਲ ਟੱਕ ਜ਼ਰੂਰ ਮਿਲਾਇਆ ਕਰੋ ਫਿਟਿੰਗ ਦੇ, ਠੀਕ ਹੈ। ਟੱਕ ਨਾਲ ਟੱਕ ਮਿਲਾਉਣ ਕਰਕੇ ਇਹ ਥੋੜਾ ਜਿਹਾ ਅੱਧਾ ਇੰਚ ਕਮੀਜ਼ ਹੇਠਾਂ ਚਲੇ ਗਿਆ ਜੀ।
ਠੀਕ ਹੈ ਜੀ। ਤੇ ਇੱਧਰ ਵੀ ਇਹੀ ਕੰਮ ਹੈ, ਅੱਧਾ ਇੰਚ ਕੱਪੜਾ ਫਿਰ ਨੀਚੇ ਲੈ ਗਈ, ਕਿਉਂਕਿ ਟੱਕ ਨਾਲ ਟੱਕ ਮਿਲਾ ਰਹੀ ਹਾਂ ਮੈਂ, ਠੀਕ ਹੈ। ਹੁਣ ਆਪਾਂ ਫਿਟਿੰਗ ਕਰ ਦਾਂਗੇ ਸਾਰੀ। ਜਦੋਂ ਵੀ ਆਪਾਂ ਕਮੀਜ਼ ਦੀ ਫਿਟਿੰਗ ਕਰਨ ਲੱਗਣਾ ਨਾ, ਇੱਕ ਗੱਲ ਦਾ ਹੋਰ ਧਿਆਨ ਰੱਖਿਓ, ਜਦੋਂ ਫਿਟਿੰਗ ਕਰ ਲੈਣਾ ਇੱਥੇ ਥੋੜੀ ਐਕਸਟਰਾ ਪੈਰ ਪੈ ਸਿਲਾਈ ਨਾ ਪਹਿਲਾਂ ਹੀ ਬਾਹਰ ਰੱਖ ਕੇ ਮਾਰਨੀ ਹੈ ਜੀ, ਸਿਰਫ ਇੱਥੇ ਤੱਕ ਹੀ ਮਾਰਨੀ ਹੈ ਜੀ, ਠੀਕ ਹੈ। ਪੈਰ ਪੈ ਸਿਲਾਈ ਬਾਹਰ ਰੱਖ ਕੇ ਮਾਰਨੀ, ਕਿਉਂਕਿ ਜਦੋਂ ਆਪਾਂ ਬਾਹਾਂ ਜੜਦੇ ਆ ਨਾ ਤਾਂ ਫਿਟਿੰਗ ਘੱਟ ਜਾਂਦੀ ਹੈ ਜੀ ਆਪਣੀ, ਅੱਧਾ ਇੰਚ ਫਰਕ ਪੈ ਜਾਂਦਾ ਹੈ। ਸੋ ਆਪਾਂ ਨੇ ਪੈਰ ਦਾ ਇੱਧਰ ਤੇ ਪੈਰ ਦੀ ਦੂਜੀ ਸਾਈਡ ਵੱਧ ਮਾਰਨੀ ਸਿਲਾਈ ਥੋੜੀ ਜਿਹੀ। ਜੇ ਫਿਟਿੰਗ ਆਪਣੀ 20 ਹੈ, 20.5 ਬਣਾਉਣੀ ਹੈ ਜੀ ਉਹ, ਠੀਕ ਹੈ। ਆ ਦੇਖੋ, ਇਸ ਤਰ੍ਹਾਂ ਆਪਾਂ ਫਿਟਿੰਗ ਕਰ ਦਾਂਗੇ ਸਾਰੀ। ਥੋੜੀ ਬੈਕ ਮੋੜਨੀ ਹੈ ਜੀ, ਇੱਥੋਂ ਡਬਲ ਕਰਨਾ ਕੱਪੜਾ। ਫਿਟਿੰਗ ਹਮੇਸ਼ਾ ਡਬਲ ਕਰਿਆ ਕਰੋ, ਕਿਉਂਕਿ ਕਈ ਵਾਰ ਕਮੀਜ਼ ਟਾਈਟ ਹੁੰਦੇ ਨਾ ਤਾਂ ਸਿਲਾਈ ਜੁੜ ਜਾਂਦੀ ਹੈ ਜੀ ਸਾਰੀ। ਹੁਣ ਆਪਾਂ ਨਾਪ ਕੇ ਦੇਖਦੇ ਹਾਂ ਫਿਟਿੰਗ ਕਿੰਨੀ ਹੈ। ਫਿਟਿੰਗ ਆਪਣੀ ਇਹ ਸਿਲਾਈ ਲਾਈ ਸਹੀ ਹੈਗੀ ਆਪਣੀ। 17.5 ਕਮਰ ਸੀਗੀ ਇਹਨਾਂ ਦੀ, ਠੀਕ ਹੈ, ਸਹੀ ਹੈ ਜੀ। ਆ ਦੇਖੋ, ਤੇ ਆਹ ਦੇਖੋ ਇੱਥੇ ਹੁਣ ਮਤਲਬ ਫਰਕ ਪਾਇਆ ਜੀ ਆਪਾਂ ਨੇ ਅੱਧੇ ਇੰਚ ਦਾ, ਸਾਢੇ ਵੀਹ ਹੋ ਗਈ ਫਿਟਿੰਗ। ਜਦੋਂ ਆਪਾਂ ਨੇ ਬਾਹਾਂ ਜੜਨੀਆਂ ਜੀ, ਇਹ 20 ਰਹਿ ਜਾਣੀ ਜੀ, ਠੀਕ ਹੈ। ਪੈਰ ਪੈਰ ਸਿਲਾਈ ਥੋੜੀ ਬਾਹਰ ਰੱਖਿਆ ਕਰੋ, ਬਾਕੀ ਕਮਰ ਤੇ ਸ਼ਿਪ ਸੇਮ ਰੱਖਣੀ ਹੈ। ਛਾਤੀ ਕੋਲੋਂ ਅੱਧਾ ਇੰਚ ਵੱਧ ਰੱਖਣਾ ਹੈ ਜੀ, ਦੋਨੇ ਪਾਸੇ ਪੈਰ ਪੈਰ ਸਿਲਾਈ ਵੱਧ ਰੱਖਣੀ ਹੈ ਜੀ। ਬਾਹਾਂ ਤੇ ਲੈਸ ਲਗਾਉਣਾ ਤੇ ਬਾਹਾਂ ਜੜਨੀਆਂ, ਠੀਕ ਹੈ ਜੀ, ਉਹ ਅਗਲੀ ਵੀਡੀਓ ਦੱਸਾਂਗੇ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਵੀ ਕਰ ਦੇਣਾ ਜੀ। ਧੰਨਵਾਦ।